ਤੇ ਕਦੀ ਤੁਸੀਂ ਪੁੱਛਾਂ ਤੇ ਸਵੇਰਦੇ ਕਦੀ ਸ਼ਾਫੀ ਦਾ ਤਬਾਦ ਦਿਓ ਕਬਦੇ ਚੀਰਦਾ ਜੇ ਜਦ ਹੀ ਆਇਆ ਤਾਂ ਲੀਨ ਦਿਓ ਉਹ ਆਉਂਦੀ ਵਾਪਸ ਜੀ ਉਹ ਚੀਕਾਂ ਅਲਗੜੀਆਂ ਵਜਣ ਲੈ ਪੀ ਨਾ ਤੇ ਸਰ ਕੋਈ ਲੜਾਈ ਲੜੀ ਇਹਨਾਂ ਨੇ ਇਹ ਜਦੋਂ ਇਹ ਜਦੋਂ ਜਵਾਨ ਹੋਏ ਉਦੋਂ ਪੰਜਾਬ ਦੇ ਮਸਲੇ ਹੱਲ ਹੋ ਚੁਗੇ ਇਹ ਤਾਂ ਸਿੱਧੇ ਆਏ ਵੱਡੇ ਘਰਾਂ ਦੇ ਰਿਸ਼ਤੇਦਾਰ ਹੀ ਤੇ ਤੁਹਾਨੂੰ ਟਿਕਟ ਮਿਲ ਗਈ ਐਮਐਲਏ ਬਣ ਗਿਆ ਵਜੀਲ ਬਣ ਗਿਆ ਇਹ ਸਾਧੂ ਮਤ ਦੀ ਐ ਐਮ ਐਲ ਐਫ ਦੀ ਪਾਣੀਆ ਸੰਬੰਧ ਦੀ ਗੱਲ ਹੈ। ਇਹਨਾਂ ਨੂੰ ਕੋਈ ਲੜਾਈ ਨਹੀਂ ਲੜਨੀ ਪਈ। ਸਾਡੇ ਕੋਈ ਛਿੰਦੇ ਕੇ ਨਾ ਲੜਾਈ ਨਹੀਂ ਲੜਨੀ ਪਈ। ਅਈ ਤਾਂ ਬਰੇ ਮਲੰਗ ਬੰਦੇ ਜੀ। ਆਹ ਬੰਦੇ ਨੂੰ ਪਰੌਨਵਾਜੀ ਮੈਂ ਐਸ ਐਸ ਪੀ ਨੂੰ ਕਹਾ ਮੇਰੀ ਸਕورٹی ਲਾ ਲਿਆ। ਇਹ ਬੰਦੇ ਹੁੰਦੇ ਭਾਈ। ਕਹਿ ਦਿੱ ਤੁਹਾਡੇ ਸਾਹਮਣੇ। ਮੈਂ ਕਹਾ ਯਾਰ ਇਹਨੂੰ ਦੋ ਜਦੋਂ ਨੋਡ। ਮੇਰੇ ਲਾਲਾ ਗਦਮਿਆਂ ਨੂੰ ਵਾਪਸ ਲਿਆ। ਕੋਈ ਜਵਾਬ ਦੇ ਦਿੱਤਾ ਸਾਡੇ ਪ੍ਰਧਾਨ ਜੀ ਨੇ ਅਮਨ ਦਾ ਦੋੜਾ ਜੀ ਨੇ ਸਿਆਸਤ ਦੇਖੋ। ਇਹ ਪਹਿਲੀ ਗੱਲ ਤੇ ਆ ਵੀ ਜਿਹੜੀ ਸੁਰੱਖਿਆ ਜਿਹੜੀ ਉਹ ਕਹਿੰਦੇ ਆ ਵੀ ਬੇਦੀ ਸਖਿਆ ਉਹ ਆਪਸੇ ਲੈ ਲਈ ਇਹ ਸਿੱਧੂ ਨੂੰ ਸੇਵਾ ਮੇਰਾ ਵੀ ਸੋਣੋ ਬੇਦੀ ਗੱਲ ਮੈਂ ਤੇ ਇਸ ਗੱਲ ਤੇ ਹਿਦਾਨ ਮੈਂ ਕਿ ਮੈਂ ਕਿਸੇ ਨੂੰ ਪੁੱਛ ਰਿਹਾ ਸੀ だっਤੀ ਕਿ ਅਫਸਰ ਨੂੰ ਮੈਂ ਪੁੱਛ ਰਿਹਾ ਕਿ ਜਦ ਇਹ ਕਿਦੋਂ ਕਦੀ ਮਿਲੀ ਹੈ ਜੀ ਜੈਡ ਪਲੱਸ ਸਖਿਆ ਜਿਹੜੀ ਆ ਕਿਦੋਂ ਉਹਦੀ ਮਿਲੀ ਤੇ ਜੈਡ ਪਲੱਸ ਸਖਿਆ ਜਿਹੜੀ ਮਿਲਦੀ ਕਦੋਂ ਨੂੰ ਇਹਦਾ ਇਹਦਾ ਕੀ ਪਰੋਟੋਕਾਲ ਕੀ ਆ ਕਿੰਨੂੰ ਮਿਲਦੀ ਇਹ ਮੇਰਾ ਇਹ ਹਰਾਨ ਹੈ ਕਿ ਬਿਨਾਂ ਕਿਸੇ ਗੱਲ ਤੋਂ ਬਿਨਾਂ ਕੋਈ ਇਦਾਂ ਦੀ ਕੋਈ ਗੱਲ ਨਹੀਂ ਕਿ ਜਿਹਦੇ ਕਰਕੇ ਜਨ ਸਕਿਉਰਟੀ ਦੀ ਲੋਡ ਹੋਵੇ ਇਦਾਂ ਦੀ ਕੋਈ ਚੱਕਰ ਨਹੀਂ ਮੇਰਾ ਤੇ ਪਹਿਲਾ ਸਵਾਲ ਆ ਕਿ ਦਿੱਤੀ ਕਿ ਹੋ ਗਈ ਵਾਪਸ ਤੇ ਜਿਹੜੀ ਲਈ ਗਈ ਲਈ ਗਈ ਪਰ ਇਹ ਦਿੱਤੀ ਕਿ ਹੋ ਗਈ ਜਿਹੜੀ ਇਦਾਂ ਇਦਾਂ ਬੰਦਿਆਂ ਨੂੰ ਤੁਸੀਂ ਪੋਲੀਟੀਕਲੀ ਦੇਖੋ ਮਜੀਠੀਆ ਸਾਹਿਬ 2007 ਚ ਐਮਐਲਏ ਬਣੇ ਜੋ ਬਿੰਦੂ ਪਤਾ ਲੱਗਾ ਐ ਸਟਿਵੇਟਡ ਐ ਹੋ ਸਕਦਾ ਮੈਂ ਕਿਤੇ ਗਲਤ ਕਹਿ ਦਵਾਂ 10 ਦੇ ਲਾਗੇ ਚਾਗੇ ਉਹਨਾਂ ਨੂੰ ਇਹ ਮਿਲੀ ਜੇ ਅੱਜ ਕਿੰਨੇ ਸਾਲ ਹੋ ਗਏ ਇਹਦੇ ਦਰਮਿਆਨ ਕਿੰਨਾ ਨਸ਼ਿਆਂ ਦਾ ਦੋਲਾ ਪਿਆ ਕਿੰਨਾ ਗੈਸਟਰ ਦਾ ਦੋਲਾ ਪਿਆ ਕਿੰਨਾ ਕਿੱਥੇ ਕਿੱਥੇ ਉਹਨਾਂ ਦਾ ਨਾਂ ਲੱਗਾ ਐ ਸਾਡਾ ਕੋਈ ਜਾਣਦੇ ਕੇਸ ਚੱਲਦੇ ਆ ਪਰ ਮੈਂ ਤੇ ਇਸ ਗੱਲ ਤੇ ਆ ਕਿ ਸਾ ਤੁਸੀਂ ਸੋਸ਼ਲ ਮੀਡੀਆ ਤੇ ਬਹਿ ਕੇ ਤੇ ਕਦੀ ਤੁਸੀਂ ਮੁੱਛਾਂ ਦੇ ਹੱਥ ਫੇਰਦੇ ਹੋ ਕਦੀ ਛਾਤੀ ਦੇ ਹੱਥ ਮਾਰਦੇ ਹੋ ਤੁਸੀਂ ਦੇਖੀ ਗੱਲ ਅੱਜ ਕੱਲ ਐਂਡ ਕੰਪਨੀ ਜਾਂਦਾ ਕਦੀ ਐਂਡ ਕਾਲ ਲੈਂਦੇ ਹੋ 40 ਬਾਬਸ ਜਿਹੜੇ ਚੀਕਾਂ ਮਤਲਬ ਜਿਹੜੀ ਉਹ ਵਜਨ ਦੇ ਪੀਅਮ ਸਦਾ ਹੱਸੀ ਉਹ ਲੋਕ ਆ ਜਿਨ੍ਹਾਂ ਦੇ ਅਤਵਾਦ ਦੇ ਵਿੱਚ ਤਿੰਨ ਤਿੰਨ ਚੀ ਜਿਹੜੇ ਛੇਦ ਹੋਏ ਮਜੀਠਿਆ ਸਾਹਿਬ ਦਾ ਜਨਮ ਹੋਇਆ 76 ਦੇ ਲਾਗੇ ਚਾਗੇ ਮੈਨੂੰ ਪੱਕੀ ਡੇਟ ਤਾਂ ਨਹੀਂ ਪਤਾ ਪੰਜਾਬ ਦੇ ਹਾਲਾਤ ਖਰਾਬ ਹੋਏ 90 ਤੋਂ ਬਾਅਦ 79 ਤੋਂ ਲੈ ਕੇ 95 ਤੱਕ ਪੰਜਾਬ ਦਾ ਜਿੰਨਾ ਦੌਰ ਹਾਲਾਤ ਖਰਾਬ ਹੋਏ ਜੋ ਕਤਲੇਆਮ ਹੋਇਆ ਆਪਰੇਸ਼ਨ ਬਲੂ ਸਟਾਰ ਉਹ ਅਸੀਂ ਸਾਰਾ ਵੇਖਿਆ ਅਸੀਂ ਕਾਜ ਪੜਦੇ ਸੀ ਸਭ ਆਪਣੇ ਪਿੰਡੇ ਤੇ ਹੜਾਇਆ ਉਹ ਸਾਡੇ ਪਰਵਾਦਾਂ ਦੇ ਤਿੰਨ ਤਿੰਨ ਜੀ ਜਿਹੜੇ ਉਹ ਸ਼ਹੀਦ ਹੋਏ ਉਦੋਂ ਇਹਦੇ ਦੋ ਭਾਈ ਇੱਕ ਸਗਾ ਭਾਈ ਮੇਰਾ ਸਗਾ ਪਰਵਈਆ ਮੇਰਾ ਤਾਇਰਾ ਬੇਟਾ ਦੋ ਪੜਾ ਇੱਕ ਬੜੋਈ ਐਡੀ ਬੱਡੀ ਕਲਵਾਨੂ ਸਾਨੂੰ ਕਦੀ ਸਕਿਉਰਟੀ ਨਹੀਂ ਮਿਲੀ ਯਾਰ ਸਾਨੂੰ ਤਾਂ ਕਦੀ ਕੇ ਸਕੋਟੀ ਦਿੱਤੀ ਆ ਹੁਣ ਜੀ ਅੱਜ ਜਦੋਂ ਇੱਕ ਵੀ ਬਣੇ ਉਹ ਟੋਕਾ ਸਾਹਿਬ ਨਾਲ ਜੋ ਮੰਤਰੀਆਂ ਨੂੰ ਮਿਲਦਾ ਉਹ ਸਾਨੂੰ ਦਿੱਤੀ ਆ ਨਾ ਦੇ ਸਰ ਕੋਈ ਲੜਾਈ ਲੜੀ ਇਹਨਾਂ ਨੇ ਇਹ ਜਦੋਂ ਇਹ ਜਦੋਂ ਜਵਾਨ ਹੋਏ ਉਦੋਂ ਪੰਜਾਬ ਦੇ ਮਸਲੇ ਹੱਲ ਹੋ ਚੁੱਕੇ ਇਹ ਤਾਂ ਸਿੱਧੇ ਆਏ ਵੱਡੇ ਘਰਾਂ ਦੇ ਰਿਸ਼ਤੇਦਾਰ ਹੀ ਤੇ ਇਹਨਾਂ ਨੂੰ ਟਿਕਟ ਮਿਲ ਗਈ ਐਮ ਐਲ ਏ ਬਣ ਕੇ ਵਜ਼ੀਰ ਬਣ ਕੇ 30 ਸਾਲ ਦੀ ਉਮਰ ਦੀ ਐ ਐਮ ਐਲ ਏ ਵਜ਼ੀਰ ਬਣ ਕੇ ਸਭ ਤੱਕ ਦੀ ਗੱਲ ਏਨਾਂ ਨੂੰ ਕੋਈ ਲੜਾਈ ਨਹੀਂ ਲੜਦੀ ਪਈ ਸਰ ਕੋਈ ਕਿਤੇ ਕਿਸੇ ਨਾਲ ਲੜਾਈ ਨਹੀਂ ਲੜਦੀ ਪਈ ਅਸੀਂ ਸਰ ਕੋਠਿਆਂ ਤੇ ਪਹਿਰੇ ਦੇ ਕੇ ਸਾਡੀਆਂ ਲੇਡੀਆਂ ਸਾਡ ਮੇਰੀ ਪਤਨੀ ਮੇਰੇ ਨਾਲ ਲਾਇਸੈਂਸ ਹਥਿਆਰ ਲੈ ਕੇ ਸਾਡੇ ਕੋਲ ਲਾਇਸੈਂਸ ਵੈਪਨ ਅਜੂਈ ਹੈ ਉਹ ਲੈ ਕੇ ਅਸੀਂ ਪਹਿਰਾ ਦਿੰਦੇ ਅਸੀਂ ਲੜਾਈ ਲੜਦੇ ਹਾਂ ਸਰ ਅਸੀਂ ਮੁੱਛਾ ਦੇ ਹੱਥ ਨਹੀਂ ਫੇਰਦੇ ਮਾਦੇ ਦੀ ਧਰਤੀ ਦੇ ਦਿੰਦੇ ਆ ਲੜਨਾ ਜਾਣਦੇ ਆ ਚਾਹੇ ਪਰਵਾਸ ਚੀਜ਼ ਹੋਏ ਕਿਸੇ ਜਗ੍ਹਾ ਦੀ ਧੁਕੇ ਨਹੀਂ ਆ ਨਾ ਝੁਕਾਂਗੇ ਸੋ ਤੁਸੀਂ ਨਮਾਈ ਡਰਮਾ ਜੀ ਬਦੀ ਸਕਿਉਰਟੀ ਵਾਪਸ ਲੈ ਲਈ ਜੀ ਮੇਰਾ ਲੈ ਲਿਆ ਜੀ ਯਾ ਤੁਸੀਂ ਕੀਤਾ ਕੀ ਕਿਹੜੀ ਗੱਲ ਤੇ ਸਕਿਉਰਟੀ ਦਿੱਤੀ ਜਾਵੇ ਮੈਨੂੰ ਤੇਰੇ ਦੱਸੋ ਜੇ ਸਾਨੂੰ ਨਹੀਂ ਮਿਲੀ ਜਿੰਨਾ ਦੇ ਪਰਵਾਸ ਦੇ ਤਿੰਨ ਜੀ ਚੀਜ਼ ਹੋਏ ਸਾਨੂੰ ਤੇ ਕਹਿੰਦੇ ਆ ਕੇ ਪੁੱਛਿਆ ਨਹੀਂ ਕਿ ਤੁਹਾਨੂੰ ਛੋਟੀ ਜਿਹੇ ਦੀ ਪੰਜਾਬ ਚ ਇਤਾਂ ਬਚਾਦੇ ਜਿਆਦਾ ਲੋਕ ਮਰ ਗਏ ਉਦੋਂ ਮੁੰਡੇ ਕਿੰਨੇ ਮਰ ਗਏ ਉਦੋਂ ਕਿਸੇ ਨੂੰ ਕੋਈ ਸਕਿਉਰਟੀ ਦੀ ਮਿਲ ਬਿਨਾ ਕਹਿ ਗੱਲ ਤੋਂ ਦਿੱਤੀ ਗਈ ਸਕਿਉਰਟੀ ਜਿਹੜੀ ਆ ਉਹ ਵਾਪਸ ਲਈ ਮੈਂ ਤਾਂ ਸਮਝਦਾ ਪਹਿਲਾਂ ਵਾਪਸ ਲਾਣੀ ਚਾਹੀਦੀ ਬੜੇ ਲੇਟ ਲਈ ਵਾਪਸ ਦੂਜੀ ਗੱਲ ਜੋ ਤੁਸੀਂ ਜਾ ਸੋਸ਼ਲ ਮੀਡੀਆ ਦੇ ਬੈਠ ਕੇ ਮੁੱਛਾਂ ਦੇ ਹੱਥ ਫੇਰਦੇ ਹੋ ਕਿ ਮੈਂ ਬੜਾ ਯੋਧਾ ਜੀ ਤੇ ਸਰ ਯੋਧੇ ਉਹ ਮੈਦਾਨ ਚਾਹੋ ਇਹੀ ਵੀ ਲੜਦੇ ਰਹੇ ਸਾਦੀ ਬਤ ਬਿਨਾ ਬਿਨਾ ਕੰਨਮੇ ਤਾਂ ਲੜਿਆ ਤੁਸੀਂ ਤੇ ਜਦੋਂ ਦੇ ਸਿਆਸਤ ਜਾਇਓ ਤੁਹਾਡੇ ਕੋਲ ਵੀ ਆਈਪੀ ਕਲਟਰ 20 20 ਆਈਪੀ ਤੁਹਾਡਾ ਮਾਸੜ ਸੀਐਮ ਹੀ ਪੰਜਾਬ ਦਾ ਤੁਹਾਡੇ ਕੋਲ ਗੱਡੀਆਂ ਸਰਕਾਰੀ ਬੁਲਟ ਬੰਦੂ ਗੱਡੀਆਂ ਗੰਨਮੇ ਵਾਧੂ ਤੁਸੀਂ ਤੇ ਇਹਨਾਂ ਦੇ ਸਤ ਸਤ ਸਿਆਸਤ ਕੀਤੀ ਅਸੀਂ ਖਾਲੀ ਹੱਥੀ ਸਿਆਸਤ ਕਰਕੇ ਇਥੋਂ ਤੱਕ ਆਏ ਉਹ ਲੜ ਕੇ ਆਏ ਲਫ ਕਹਦੀ ਆਏ ਸੋ 6 1 ਤੁਸੀਂ ਅੱਧਾ ਕੋਈ ਰੋਲਾ ਪਾਉਣ ਦੀ ਲੋੜ ਨਹੀਂ ਸੋ ਕੋ ਮੈਦਾਨ ਚਾਹੋ ਯਾਰ ਕੰਮ ਕਰੋ ਆਉਂਦਾ ਤੂੰ ਜੋ ਗਿਆ ਫੇਸਬੁੱਕ ਤੇ ਮਿੱਠੇ ਪੁੱਛਦਾ ਤਾ ਫੇਰਦੇ ਤੇ ਬੀਠੇ ਆ ਕੇ ਫੇਰੋ ਤੁਹਾਡਾ ਹਲਕਾ ਇਹਦਾ ਨਾ ਆਈ ਵੀ ਫਿਰਦੇ ਨਹੀਂ ਗੰਦ ਮੈਨਾਂ ਤੂੰ ਵੀ ਨਾ ਮੈਂ ਤਾਂ ਹੋੜ ਵੀ ਬੀਦੂ ਕੱਲ ਇੱਕ ਬੰਦੇ ਨੇ ਕਿਹਾ ਮੈਂ ਕਹਿੰਦਾ ਮੈਂ ਮੁੱਖਪਤੀ ਮੈਂ ਤੇ ਮੁੱਖਪਤੀ ਰਹੂੰਗਾ ਜੇ ਤਾ ਲੱਗਦਾ ਸਾਡੀ ਵਾਪਸ ਨਾਲ ਕੋਈ ਨਾ ਆਈ ਪਰ ਦਲੇਰ ਬੰਦੇ ਆ ਯਾਰ ਸਾਡੇ ਕੋ ਆਪਣੇ ਲਾਇਸੈਂਸ ਵੈਪਨ ਆ ਗਏ ਆ ਅਸੀਂ ਆਪ ਲੜਨਾ ਜਾਣਦੇ ਆ ਕੋਈ ਗੱਲ ਨਹੀਂ ਲੜਾਂਗੇ ਜਿਹੜਾ ਵੀ ਸਾਡੇ ਨਾਲ ਕੋਈ ਪੰਗਾ ਲਊਗਾ ਜਿਹੜਾ ਵੀ ਕੋਈ ਬੈਡ ਐਲੀਮੈਂਟ ਹੁੰਦਾ ਰਿਸ਼ਤੇਦਾਰ What is it ਤੂੰ ਕੀਤਾ ਕੀ ਕਿੱਥੇ ਲੜਾਈ ਲੜੀਆ ਦੱਸੋ ਜੀ ਸਾਡੇ ਘਰਾਂ ਦੇ ਤੇ ਗੋਈਆਂ ਚੱਲਦੀਆਂ ਸਾਡੇ ਪਰਵਾਹ ਤੇ ਜੀ ਮਤ ਕੇ ਯਾਰ ਅਸੀਂ ਤਾਂ ਮੰਗੀ ਦੀ ਤੁਸੀਂ ਉਦਾਂ ਹੀ ਲੌਦਾ ਪਾਈ ਜਾਂਦੇ ਹੋ ਕਦੀ ਤੁਸੀਂ ਮੈਂ ਮੰਦੂ ਤੇ ਇਸ ਤੇ ਕੋਈ ਜੀ ਪੋਲਿਟੀਕਲ ਬੰਦੇ ਆ ਸਰ ਅਈ ਪੋਲਟੈਕਸ ਕਰ ਜੇ ਅਸੀਂ ਮੁੱਛਾਂ ਤੇ ਹੱਥ ਫੇਰ ਕੇ ਲੋਕਾਂ ਨੂੰ ਦਿਖਾਵਾਂਗੇ ਕਿਹੜੀ ਬਦਮਾਸ਼ੀ ਜਿਹੜੀ ਕਰਨੀ ਚਾਹੁੰਦੇ ਆਂ ਜਦੋਂ ਅਸੀਂ ਇੱਥੇ ਆਦੇ ਨੂੰ ਚੱਲੇ ਬਦਮਾਸ਼ ਬਣੋ ਪੋਲਿਟੀਕਲ ਬੰਦੇ ਕੱਲ ਨਹੀਂ ਬਣੇ ਅਸੀਂ ਤਾਂ ਲੋਕਾਂ ਨੂੰ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣਾ ਆਈ ਤੇ ਲੋਕਾਂ ਦੇ ਵਿੱਚ ਇੱਕ ਚੰਗਾ ਰਸਤਾ ਦਿਖਾਉਣਾ ਲੋਕਾਂ ਨੂੰ ਅਸੀਂ ਜੇ ਸੋਸ਼ਲ ਮੀਡੀਆ ਤੇ ਸਾਡੀ ਸੋਸ਼ਲ ਮੀਡੀਆ ਤੇ ਬੈਠਾ ਤਾਂ ਬੜੀਆਂ ਗੱਪਾਂ ਮਾਰੀਆਂ ਜਾਂਦੀਆਂ ਕਈ ਲੀਡਰਾਂ ਨੂੰ ਵਾਇਆ ਮੈਂ ਕਿ ਸੋਸ਼ਲ ਮੀਡੀਆ ਦੇ ਸਾਨੂੰ ਲੀਡਰ ਬਣਾ ਦਗਾ ਸੋਸ਼ਲ ਮੀਡੀਆ ਕਹਿੰਦਾ ਲੀਡਰ ਨਹੀਂ ਬਣਾਉਂਦਾ ਸਰ ਲੋਕਾਂ 'ਚ ਜਾਓ ਕਦੇ ਲੀਡਰ ਬਣੋਗੇ ਸੋਸ਼ਲ ਮੀਡੀਆ ਦੇ ਜਿੰਨੀਆਂ ਮਸਤੀ ਫੜਾ ਮਾਰੀ ਜਾਓ ਜੋ ਮਸਤੀ ਕਹੀ ਮੈਨੂੰ ਕਾਹਦਾ ਕੱਢਣੇ ਤੇ ਮੈਂ ਕੱਢੀਓ ਯਾਰ ਸਾਡੀ ਸਿਹਤ ਕੀ ਫਰਕ ਹੈ ਅਸੀਂ ਇਹ ਹਾਲੇ ਦੇ ਲੋਕਾਂ ਦੇ ਨਹੀਂ ਅਜਿੱਥੇ ਪੰਜਾਬ ਡਿਊਟੀ ਲੱਗ ਗਈ ਉੱਥੇ ਰਹਿੰਦੇ ਆ ਅਸੀਂ ਨਹੀਂ ਘਪਾਉਂਦੇ ਸਮਝਦੇ ਇਹ ਗੱਲ ਇਹ ਕਰ ਗਿਆ ਸਾਨੂੰ ਬਹੁਤੀ ਚਿੰਤਾ ਜਨਤਾ ਦੀ ਯਾਰ ਅਈ ਤਾਂ ਬੜੇ ਮਲੰਗ ਬੰਦੇ ਆ ਆ ਬੰਦੇ ਨੂੰ ਪ੍ਰੋਬਲਮ ਆਈ ਮੈਂ ਐਸਐਸਪੀ ਨੂੰ ਕਹਾ ਮੇਰੀ ਸਕਿਉਰਟੀ ਲਾ ਲਿਆ ਇਹ ਬੰਦੇ ਨੂੰ ਦੇ ਭਾਈ ਕਹਿ ਰਿਹਾ ਤੁਹਾਡੇ ਸਾਹਮਣੇ ਮੈਂ ਕਹਾ ਯਾਰ ਇਹਨੂੰ ਦੋ ਜਿੱਦ ਨੂੰ ਨੋਟ ਮੇਰੇ ਲਾਲਾ ਗੱਲ ਮੈਂ ਵਾਪਸ ਲਿਆ ਕੋਈ ਗੱਲ ਨਹੀਂ ਜੀ ਉਹਦਾ ਹੀ ਜੱਟ ਚੱਕਾ ਮਾਰੀ ਜਾਂਦੇ ਜੀ ਮਰ ਗਏ ਜੀ ਲੁੱਟੇ ਗਏ ਜੀ ਘੋੜਾ ਹੋ ਗਿਆ ਜੀ ਧੀ ਹੋ ਗਿਆ ਜੀ ਲੈ ਨਾ ਕੋ ਤਿੱਤਾ ਨਾ ਕੋ ਕਤਾਇਆ ਨਾ ਕੋ ਲੈਣਾ ਨਾ ਕੋ ਦੇਣਾ ਉਦਾਂ ਹੀ ਆਪਾਂ ਜੱਟ ਮਾਰੀ ਜਾਂਦੇ ਆ ਜੀ ਸਾਡੀ ਸਕੌਟੀ ਕੋ ਵਾਪਸ ਵਾਲੀ ਜੀ ਸਾਨੂੰ ਖਤਰੇ ਚ ਪਾਤਾ ਜੀ ਸਾਨੂੰ پلان ਹੈ ਜੀ ਠੀਕ ਸਾਰ ਖਤਰੇ ਤੇ ਮਜੀਠਿਆ ਸਾਹਿਬ ਤੁਸੀਂ ਵੇਖਿਆ ਹੀ ਨਹੀਂ ਪੰਜਾਬ ਦੇ ਵਿੱਚ 100 100 ਬੰਦ ਦੇ ਚ ਕਰਾ ਰਿਹਾ 100 100 ਬੰਦਾ ਅਸੀਂ 10 10 ਬੰਦਿਆਂ ਦਾ ਸਿਸਕਾਰ ਕਰਦੇ ਰੇ 10 ਦਾ ਲੱਖਾ ਉਹ ਸਿੱਧਾ ਜੇ ਵੇਖਿਆ ਕੋਈ ਨਹੀਂ ਤੂੰ ਤੇ ਸਰਦਾਰਾਂ ਦੇ ਕਾਜਮੇ ਤੇ ਸਰਦਾਰਾਂ ਦੇ ਕਾ ਰਿਸ਼ਤੇਦਾਰੀ ਬਣ ਗਈ ਤੁਹਾਡੀ ਤੇ ਤੂੰ ਹੀ ਉਹਦੇ ਨਾਲ ਲੀਡਰ ਬਣ ਗਏ ਹੋ ਕਹਿੰਦੇ ਲੜ ਕੇ ਆਉਂਦੇ ਧਰਤੀ ਤੇ ਤੁਹਾਨੂੰ ਪਤਾ ਲੱਗਦਾ ਹਾਲਾਤ ਕੀ ਹੁੰਦੇ ਆ ਤੂੰ ਅੱਜ ਨਿੱਕੀ ਜੀ ਗੱਲ ਕੋਈ ਨਹੀਂ ਚੁੱਕ ਕੇ ਬਾਦ ਦੇ ਸੋਸ਼ਲ ਮੀਡੀਆ ਲਾਹਤ ਕਲਾਬ ਹੋ ਗਈ ਲਾਹਤ ਕਲਾਬ ਹੋ ਗਈ ਇਹ ਬੱਚਿਆਂ ਵਾਲੀਆਂ ਗੱਲਾਂ ਯਾਰ ਇਦਾਂ ਦੀਆਂ ਗੱਲਾਂ ਨਹੀਂ ਕਰਨੀ ਚਾਹੀਦੀ ਆਪਾਂ ਵੇਖੋ ਨਹੀਂ ਚੰਦੇ ਕੇ ਅਦਾ ਜਾਨੀ ਮਾਦੀ ਨੁਕਸਾਨ ਹੋਵੇ ਆਪਾਂ ਕਹਿੰਦੇ ਹੱਥ ਬੰਦਾ ਤੰਦ ਉਸਦੇ ਸੇਫ ਰਹੇ ਸਖਤ ਅਦਮੇ ਬਾਦ ਸਾਡੀ ਸਖਿਆ ਅਸੀਂ ਆਪ ਵੀ ਕਰਨੀ ਆ ਸਾਡੇ ਪਰਿਵਾਰਾਂ ਨੇ ਕਰਨੀਆਂ ਸਰਕਾਰਾਂ ਨਹੀਂ ਸਦਾ ਬਚਾ ਸਕਦੀ ਆਪ ਹੀ ਬਚਣਾ ਪਊਗਾ ਸਾਨੂੰ